ਜੈਲਦਾਰਾਂ ਦੀ ਕਹਿੰਦੀ ਕਹਾਉਂਦੀ ਨੂੰਹ ਜਦੋਂ ਵਿਆਹ ਕੇ ਆਉਂਦੀ ਆ ਤੇ ਉਹਦੇ ਕੋਈ ਔਲਾਦ ਨਹੀਂ ਹੁੰਦੀ, ਤੇ ਫਿਰ ਉਹੀ ਜੈਲਦਾਰ ਆਪਣੇ ਪੁੱਤ ਨੂੰ ਉਸੇ ਨੂੰਹ ਦੀ ਚਾਚੇ ਦੀ ਧੀ ਦੇ ਨਾਲ ਵਿਆਹ ਦਿੰਦੇ ਆ ਤੇ ਉਹਦੇ ਹੱਥੀਂ ਹੀ ਉਹ ਰਿਸ਼ਤਾ ਲੈਂਦੇ ਆ। ਤੇ ਉਹ ਨੂੰਹ ਕਿਵੇਂ ਆਪਣੀ ਚਾਚੇ ਦੀ ਧੀ ਨੂੰ ਆਪਣੀ ਭੈਣ ਬਣਾ ਕੇ ਵਿਆਹ ਕੇ ਲਿਆਉਂਦੀ ਆ ਤੇ ਉਹਦੀ ਭੈਣ ਕਿਵੇਂ ਆ ਕੇ ਉਹਦੀ ਸੌਕਣ ਬਣਦੀ ਆ, ਤੇ ਅੰਤ ਦੇ ਵਿੱਚ ਫਿਰ ਉਹਦੇ ਨਾਲ ਅਜਿਹਾ ਕੀ ਹੁੰਦਾ ਕਿ ਉਹ ਆਪਣੀ ਜ਼ਿੰਦਗੀ ਤੇ ਆਪਣੇ ਸੁਪਨਿਆਂ ਨਾਲ ਸਮਝੌਤਾ ਕਰ ਲੈਂਦੀ ਆ। ਇਸ ਕਹਾਣੀ ਬਾਰੇ ਆਪਾਂ ਅੱਜ ਗੱਲਬਾਤ ਕਰਾਂਗੇ। ਜੈਲਦਾਰ ਦਰਸ਼ਨ ਸਿੰਘ ਦੇ ਇੱਕੋ ਹੀ ਮੁੰਡਾ, ਜਿਹਦਾ ਨਾਮ ਬਿੱਕਰ ਸਿੰਘ ਆ। ਬਿੱਕਰ ਸਿੰਘ ਜਦੋਂ ਵਿਆਹਿਆ ਗਿਆ ਤਾਂ ਪੂਰੇ ਪਿੰਡ ਦੇ ਵਿੱਚ ਗੱਲ ਹੋਈ ਵੀ ਜੈਲਦਾਰਾਂ ਨੇ ਵਿਆਹ ਕੀਤਾ ਭਾਈ, ਜਿਵੇਂ ਬਿੱਕਰ ਸਿੰਘ ਦਾ ਵਿਆਹ ਹੋਇਆ ਐਵੇਂ ਤਾਂ ਹਰ ਇੱਕ ਦਾ ਵਿਆਹ ਨਹੀਂ ਹੋ ਸਕਦਾ। ਬਿੱਕਰ ਸਿੰਘ ਦੇ ਵੀ ਧਰਤੀ ਪੈਰ ਨਹੀਂ ਲੱਗਦੇ ਸੀ, ਕਿਉਂਕਿ ਬਿੱਕਰ ਸਿੰਘ ਦੇ ਘਰ ਵਾਲੀ ਸੁਰਜੀਤ ਕੌਰ ਬਹੁਤ ਸੋਹਣੀ ਸੀ। ਸੁਰਜੀਤ ਕੌਰ ਨੂੰ ਵੇਖਣ ਸਾਰੇ ਪਿੰਡ ਦੀਆਂ ਔਰਤਾਂ ਆਈਆਂ, ਸਾਰੀਆਂ ਉਹਨੂੰ ਮੂੰਹ ਦਿਖਾਈ ਦਾ ਸ਼ਗਨ ਦੇ ਕੇ ਗਈਆਂ। ਇਸੇ ਤਰ੍ਹਾਂ ਜ਼ਿੰਦਗੀ ਹੈ ਜਿਹੜੀ ਉਹ ਸ਼ੁਰੂ ਹੋ ਜਾਂਦੀ ਆ। ਸਾਲ ਛੇ ਮਹੀਨੇ ਜਦੋਂ ਬੀਤਦੇ ਆ ਤਾਂ ਸੁਰਜੀਤ ਕੌਰ ਆਪਣੀ ਕੁੱਖੋਂ ਹਰੀ ਨਹੀਂ ਹੁੰਦੀ। ਜਦੋਂ ਕੋਈ ਵੀ ਪਰਿਵਾਰ ਦੇ ਵਿੱਚ ਨੂੰਹ ਆ ਜਾਂਦੀ ਆ, ਧੀ ਵਿਆਹੀ ਜਾਂਦੀ ਆ, ਖਾਸ ਕਰਕੇ ਮੁੰਡੇ ਵਾਲਿਆਂ ਦੇ ਪਰਿਵਾਰ ਨੂੰ ਇਹ ਗੱਲ ਲੱਗ ਜਾਂਦੀ ਆ ਵੀ ਸਾਡੀ ਨੂੰਹ ਛੇਤੀ ਕੁੱਖੋਂ ਹਰੀ ਹੋਵੇ ਤੇ ਸਾਡੀ ਵੰਸ਼ ਅੱਗੇ ਵਧੇ। ਤੇ ਹੁਣ ਜੈਲਦਾਰ ਦਰਸ਼ਨ ਸਿੰਘ ਨੂੰ ਵੀ ਐਂ ਸੀ ਵੀ ਛੇਤੀ ਮੇਰੇ ਪੋਤਾ ਜਾਂ ਪੋਤੀ ਹੋ ਜੇ। ਭਾਵੇਂ ਕਿ ਬੰਦਿਆਂ ਨੂੰ ਇਹਨਾਂ ਗੱਲਾਂ ਦੇ ਵਿੱਚ ਇੰਨੀ ਦਿਲਚਸਪੀ ਨਹੀਂ ਹੁੰਦੀ, ਪਰ ਦਰਸ਼ਨ ਸਿੰਘ ਨੂੰ ਬਾਹਲੀ ਸੀ। ਉਹ ਆਪਣੇ ਘਰ ਵਾਲੀ ਪ੍ਰਸੰਨ ਕੌਰ ਨੂੰ ਕਹਿੰਦਾ ਵੀ ਤੂੰ ਨੂੰਹ ਨੂੰ ਕਿਤੇ ਦਵਾਈ ਦਵੂਈ ਦਵਾ ਲਾ ਨਾ, ਵੀ ਹੁਣ ਨੂੰ ਤਾਂ ਆਪਣੇ ਖਾਨਦਾਨ ਦਾ ਵਾਰਸ ਆ ਜਿਹੜਾ ਉਹ ਆ ਜਾਣਾ ਚਾਹੀਦਾ ਸੀ। ਉਹ ਕਹਿੰਦੀ ਵੀ ਤੁਸੀਂ ਫਿਕਰ ਨਾ ਕਰੋ, ਵੀ ਸਾਲ ਦੋ ਸਾਲ ਤਾਂ ਵੈਸੇ ਹੀ ਕਈ ਵਾਰ ਲੰਘ ਜਾਂਦੇ ਆ, ਵੀ ਚਲੋ ਆਪਾਂ ਵੇਖਦੇ ਹਾਂ। ਕਰਦੇ ਕਰਾਉਂਦੇ ਦੋ ਢਾਈ ਸਾਲ ਬੀਤ ਜਾਂਦੇ ਆ ਤੇ ਹੁਣ ਪ੍ਰਸੰਨ ਕੌਰ ਨੂੰ ਵੀ ਫਿਕਰ ਹੋਣ ਲੱਗਦਾ ਤੇ ਉਹ ਆਪਣੀ ਨੂੰਹ ਨੂੰ ਕਈ ਥਾਈਂ ਦਿਖਾਉਂਦੀ ਆ, ਕਈ ਦਾਈਆਂ ਤੋਂ ਪੇਟ ਪੂਟ ਮਲਾਇਆ ਜਾਂਦਾ, ਤਾਂ ਇਹੀ ਗੱਲ ਹੈ ਨਾ ਕਹੀ ਜਾਂਦੀ ਆ ਵੀ ਤੁਹਾਡੀ ਭਈ ਨੂੰਹ ਆ ਜਿਹੜੀ ਇਹ ਮਾਂ ਨਹੀਂ ਬਣ ਸਕਦੀ। ਹੁਣ ਜਦੋਂ ਇਹ ਗੱਲ ਦਰਸ਼ਨ ਸਿੰਘ ਨੂੰ ਪਤਾ ਲੱਗਦੀ ਆ ਤਾਂ ਉਹ ਆਪਣੇ ਪੁੱਤ ਨੂੰ ਦੂਜਾ ਵਿਆਹ ਕਰਾਉਣ ਲਈ ਕਹਿੰਦਾ, ਪਰ ਉਹਦਾ ਪੁੱਤ ਆ ਜਿਹੜਾ ਉਹ ਬਿੱਕਰ ਸਿੰਘ, ਉਹ ਕਹਿੰਦਾ ਵੀ ਨਹੀਂ, ਮੈਂ ਤਾਂ ਆਪਦੇ ਘਰ ਵਾਲੀ ਨੂੰ ਬਹੁਤ ਪਿਆਰ ਕਰਦਾ, ਮੈਂ ਇਹਦੇ ਲਈ ਸੌਕਣ ਨਹੀਂ ਲਿਆ ਸਕਦਾ। ਇੱਕ ਦੋ ਵਾਰੀ ਉਹ ਕਹਿੰਦੇ ਆ ਪਿਆਰ ਨਾਲ, ਉਹ ਨਹੀਂ ਮੰਨਦਾ, ਤਾਂ ਫਿਰ ਜਿਹੜੇ ਲੋਕ ਆ ਨਾ ਉਹ ਵੀ ਦਰਸ਼ਨ ਸਿੰਘ ਨੂੰ ਚੱਕਣਾ ਸ਼ੁਰੂ ਕਰ ਦਿੰਦੇ ਆ ਵੀ ਤੇਰੀ ਹੈ ਨਾ ਇੰਨੀ ਜ਼ਮੀਨ ਜਾਇਦਾਦ, ਐਡੀ ਤੇਰੀ ਹਵੇਲੀ ਵੀ ਸ਼ਰੀਕਾਂ ਦੇ ਜਾਊਗੀ, ਵੀ ਤੂੰ ਆਪਦੇ ਪੁੱਤ ਨੂੰ ਵਿਆਹ ਲਾ ਜੇ ਤੇਰੀ ਨੂੰਹ ਦੇ ਬੱਚਾ ਨਹੀਂ ਹੁੰਦਾ। ਇਹ ਗੱਲਾਂ ਦਰਸ਼ਨ ਸਿੰਘ ਨੂੰ ਅੰਦਰੋਂ ਅੰਦਰ ਹੀ ਖਾਂਦੀਆਂ ਸੀ ਤੇ ਉਹ ਰੋਜ਼ ਸ਼ਰਾਬ ਪੀਂਦਾ।
ਹੁਣ ਇੱਕ ਦਿਨ ਦਰਸ਼ਨ ਸਿੰਘ ਨੂੰ ਮਿਲਣ ਕੋਈ ਹੈ ਨਾ ਕਿਸੇ ਪਿੰਡ ਦਾ ਕਹਿੰਦਾ ਕਹਾਉਂਦਾ ਬੰਦਾ ਆਉਂਦਾ ਅਤੇ ਉਹ ਕਹਿੰਦਾ ਵੀ ਦਰਸ਼ਨ ਸਿੰਘ ਕਿਵੇਂ ਆ, ਤੇਰੀ ਇਸ ਹਵੇਲੀ 'ਚ ਤਾਂ ਤੇਰੇ ਪੋਤੇ ਪੋਤੀਆਂ ਖੇਡਦੇ ਹੋਣੇ ਚਾਹੀਦੇ ਸੀ, ਵੀ ਤੇਰੀ ਹਵੇਲੀ ਤਾਂ ਯਾਰ ਸੁੰਨੀ ਲੱਗਦੀ ਆ, ਤੂੰ ਕਿਉਂ ਨਹੀਂ ਆਪਦੇ ਪੁੱਤ ਦਾ ਦੂਜਾ ਵਿਆਹ ਕਰਦਾ, ਤੈਨੂੰ ਤਾਂ ਆਪਣੇ ਵੰਸ਼ ਬਾਰੇ ਸੋਚਣਾ ਚਾਹੀਦਾ। ਉਹ ਨਾ ਕਾਫੀ ਗੱਲਾਂ ਉਹਦੇ ਦਿਮਾਗ 'ਚ ਭਰ ਜਾਂਦਾ। ਉਹਦੇ ਜਾਣ ਦੀ ਦੇਰ ਹੁੰਦੀ ਆ ਵੀ ਦਰਸ਼ਨ ਸਿੰਘ ਆ ਜਿਹੜਾ ਉਹ ਆਪਦੇ ਘਰ ਵਾਲੀ ਅਤੇ ਆਪਣੇ ਪੁੱਤਰ ਨਾਲ ਲੜਨਾ ਸ਼ੁਰੂ ਕਰ ਦਿੰਦਾ। ਉਹ ਆਪਦੇ ਪੁੱਤ ਨੂੰ ਕਹਿੰਦਾ ਵੀ ਮੈਨੂੰ ਫੈਸਲਾ ਚਾਹੀਦਾ ਵੀ ਤੂੰ ਵਿਆਹ ਕਰਾਉਣਾ ਕਿ ਨਹੀਂ, ਜੇ ਤੂੰ ਦੂਜਾ ਵਿਆਹ ਨਹੀਂ ਕਰਾਏਂਗਾ ਤਾਂ ਮੈਂ ਕਰਾ ਲੈਂਦਾ, ਤੂੰ ਸ਼ਰੀਕਾਂ ਨੂੰ ਹੀ ਜ਼ਮੀਨ ਦੇਣੀ ਆ, ਤੇਰੇ ਤਾਂ ਸ਼ਰੀਕਾਂ ਨੂੰ ਹੀ ਜਾਊਗੀ, ਫਿਰ ਮੈਂ ਸ਼ਰੀਕ ਜੰਮ ਦਿੰਦਾ। ਅਤੇ ਆਪਣੇ ਪਿਓ ਦੇ ਮੂੰਹੋਂ ਇਹ ਗੱਲ ਸੁਣ ਕੇ ਬਿੱਕਰ ਸਿੰਘ ਆ ਜਿਹੜਾ ਉਹ ਪਾਣੀ ਪਾਣੀ ਹੋ ਜਾਂਦਾ, ਕੱਚਾ ਹੋ ਜਾਂਦਾ ਅਤੇ ਉਹ ਸੋਚਦਾ ਵੀ ਮੇਰੇ ਪਿਓ ਨੇ ਕਿੰਨੀ ਵੱਡੀ ਗੱਲ ਕਹਿਤੀ। ਫਿਰ ਨਾ ਉਹ ਆਪਦੇ ਘਰ ਵਾਲੀ ਨਾਲ ਗੱਲ ਕਰਦਾ, ਆਪਦੇ ਘਰ ਵਾਲੀ ਨੂੰ ਕਹਿੰਦਾ ਕਿ ਦੇਖ ਸੁਰਜੀਤ ਕੁਰੇ, ਮੈਂ ਤੇਰੇ ਤੋਂ ਕਦੇ ਬਾਹਰ ਨਹੀਂ, ਮੈਂ ਤੈਨੂੰ ਬਹੁਤ ਪਿਆਰ ਕਰਦਾ, ਪਰ ਹੁਣ ਬਾਪੂ ਦਾ ਦਬਾਅ ਮੇਰੇ 'ਤੇ ਵੱਧਦਾ ਜਾ ਰਿਹਾ ਅਤੇ ਉਹ ਕਹਿੰਦੇ ਆ ਵੀ ਮਿੰਦੀ ਦਾ ਰਿਸ਼ਤਾ ਤੈਨੂੰ ਹੈ ਨਾ ਲਿਆਉਣਾ ਪਊਗਾ, ਵੀ ਆਪਾਂ ਕੀ ਕਰੀਏ। ਉਹ ਕਹਿੰਦੀ ਵੀ ਮੈਂ ਪੁੱਛ ਲੂੰਗੀ ਚਾਚੀ ਨੂੰ, ਜੇ ਮੰਨ ਗਈ, ਵੀ ਚਾਚੀ ਮੇਰੀ ਅੜਬ ਸੁਭਾਅ ਦੀ ਆ, ਵੀ ਤੂੰ ਮੈਨੂੰ ਸੌਕਣ ਲਿਆ ਕੇ ਦੇਵੇਂਗਾ। ਜਦੋਂ ਐਂ ਕਹਿੰਦੀ ਆ ਤਾਂ ਉਹ ਕਹਿੰਦਾ ਵੀ ਦੇਖ ਮੇਰਾ ਜੀਅ ਨਹੀਂ ਕਰਦਾ, ਪਰ ਪਰਮਾਤਮਾ ਨੇ ਆਪਣੀ ਸੁਣੀ ਨਹੀਂ, ਨਾਲੇ ਜੇ ਮੈਂ ਮਿੰਦੀ ਨੂੰ ਵਿਆਹ ਲਿਆਇਆ ਨਾ, ਇਸ ਘਰ ਦੀ ਮਾਲਕਣ ਤਾਂ ਤੂੰ ਹੀ ਹੋਵੇਂਗੀ। ਠੀਕ ਆ, ਮੈਨੂੰ ਔਲਾਦ ਦੇ ਮਾਰੇ ਨੂੰ ਇਹ ਕਦਮ ਚੱਕਣਾ ਪੈ ਰਿਹਾ, ਪਰ ਅਸਲ ਪਿਆਰ ਤਾਂ ਮੈਂ ਤੈਨੂੰ ਹੀ ਕਰਦਾ। ਚੱਲ ਭਈ ਉਹ ਮੰਨ ਜਾਂਦੀ ਆ ਅਤੇ ਅਗਲੇ ਦਿਨ ਸਵੇਰੇ ਦੋਨੋਂ ਜਣੇ ਤਿਆਰ ਹੋ ਕੇ ਉਹ ਬਿੱਕਰ ਸਿੰਘ ਦੇ ਸਹੁਰੇ ਚਲੇ ਜਾਂਦੇ ਆ। ਅੱਗੋਂ ਬਿੱਕਰ ਸਿੰਘ ਦੀ ਸੱਸ ਆ ਜਿਹੜੀ ਚਤਿੰਨ ਕੌਰ, ਉਹ ਆਪਣੇ ਧੀ ਜਵਾਈ ਨੂੰ ਵੇਖ ਕੇ ਖੁਸ਼ ਹੋ ਜਾਂਦੀ ਆ, ਉਹਨਾਂ ਦੀ ਨਜ਼ਰ ਉਤਾਰਦੀ ਆ ਅਤੇ ਗੱਲਾਂ ਬਾਤਾਂ ਕਰਦੀ ਆ। ਚਲੋ ਚਾਹ ਪਾਣੀ ਆ ਜਿਹੜਾ ਉਹ ਬਣਾ ਲੈਂਦੀ ਆ। ਅਤੇ ਉਸ ਤੋਂ ਬਾਅਦ ਜਿਹੜੀ ਬਿੱਕਰ ਸਿੰਘ ਦੀ ਪਤਨੀ ਆ ਸੁਰਜੀਤ ਕੌਰ, ਉਹਦਾ ਪਿਓ ਅਤੇ ਭਰਾ ਖੇਤੋਂ ਆ ਜਾਂਦੇ ਆ, ਤਾਂ ਬਿੱਕਰ ਸਿੰਘ ਉਹਨਾਂ ਨਾਲ ਗੱਲਾਂ ਕਰਨ ਲੱਗ ਜਾਂਦਾ। ਸੁਰਜੀਤ ਕੌਰ ਆਪਣੀ ਮਾਂ ਦੇ ਨਾਲ ਰਸੋਈ ਦੇ ਵਿੱਚ ਰੋਟੀ ਪਾਣੀ ਕਰਾਉਣ ਲੱਗ ਜਾਂਦੀ ਆ ਅਤੇ ਉਹਦੀ ਮਾਂ ਪੁੱਛਦੀ ਆ ਵੀ ਅੱਜ ਤੇਰੇ ਚਿਹਰੇ 'ਤੇ ਉਹ ਰੌਣਕ ਨਹੀਂ। ਤਾਂ ਉਹ ਆਪਣੀ ਮਾਂ ਨੂੰ ਦੱਸਦੀ ਆ ਕਿ ਮੇਰੇ ਸੱਸ ਸਹੁਰੇ ਨੇ ਮੈਨੂੰ ਭੇਜਿਆ ਵੀ ਅਸੀਂ ਤਾਂ ਮਿੰਦੀ ਦਾ ਰਿਸ਼ਤਾ ਲੈਣ ਆਏ ਆ। ਉਹ ਕਹਿੰਦੀ ਵੀ ਕਿਹਨੂੰ? ਉਹ ਕਹਿੰਦੀ ਵੀ ਤੇਰੇ ਜਵਾਈ ਨੂੰ। ਕਹਿੰਦੀ ਕਿਉਂ? ਕਹਿੰਦੀ ਵੀ ਮੈਂ ਮਾਂ ਨਹੀਂ ਬਣ ਸਕਦੀ ਅਤੇ ਉਹਨਾਂ ਨੂੰ ਆਪਦੀ ਬੰਸ ਦਾ ਹੈ ਨਾ ਵਾਰਿਸ ਚਾਹੀਦਾ ਗਾ। ਤਾਂ ਉਹ ਕਹਿੰਦੀ ਵੀ ਤੇਰੀ ਚਾਚੀ ਨਹੀਂ ਮੰਨਣੀ। ਕਹਿੰਦੀ ਵੀ ਮਾਂ ਮੇਰੀ ਚਾਚੀ ਤਾਂ ਮਨਾਉਣੀ ਪਊ, ਵੀ ਨਹੀਂ ਤਾਂ ਮੈਨੂੰ ਮੇਰੇ ਸਹੁਰੇ ਨੇ ਕਿਹਾ ਵੀ ਤੂੰ ਵੀ ਉੱਥੇ ਹੀ ਰਹਿ ਪਈ, ਵੀ ਅਸੀਂ ਨਹੀਂ ਤੈਨੂੰ ਲਿਆਉਣਾ ਮੁੜ ਕੇ। ਤਾਂ ਚਲੋ ਮਾਵਾਂ ਧੀਆਂ ਫਿਕਰਮੰਦ ਹੋ ਜਾਂਦੀਆਂ। ਕੰਮ ਕੁੰਮ ਕਰਕੇ ਰੋਟੀ ਪਾਣੀ ਖਾਣ ਤੋਂ ਬਾਅਦ ਬਿੱਕਰ ਸਿੰਘ ਅਤੇ ਉਹਦਾ ਸਾਲਾ ਉੱਪਰ ਜਾ ਕੇ ਚਵਾਰੇ 'ਚ ਪੈ ਜਾਂਦੇ ਆ ਅਤੇ ਜਿਹੜੀ ਸੁਰਜੀਤ ਕੌਰ ਦੀ ਮਾਂ ਉਹ ਆਪਦੇ ਘਰ ਵਾਲੇ ਨਾਲ ਗੱਲ ਕਰਦੀ ਆ ਅਤੇ ਉਹਦੇ ਘਰ ਵਾਲਾ ਵੀ ਇਹ ਗੱਲ ਸੁਣ ਕੇ ਪਰੇਸ਼ਾਨ ਹੋ ਜਾਂਦਾ ਅਤੇ ਉਹ ਕਹਿੰਦਾ ਵੀ ਚੱਲ ਮੈਂ ਕਰ ਲੂੰਗਾ ਬਾਈ ਨਾਲ ਗੱਲ, ਵੀ ਭਾਬੀ ਨੇ ਤਾਂ ਨਹੀਂ ਮੰਨਣਾ। ਅਗਲੇ ਦਿਨ ਸਵੇਰੇ ਨਹਾ ਧੋ ਕੇ ਤਿਆਰ ਹੋ ਕੇ ਸੁਰਜੀਤ ਕੌਰ ਅਤੇ ਉਹਦਾ ਪਿਓ ਉਹਦੇ ਚਾਚੇ ਦੇ ਘਰ ਜਾਂਦੇ ਆ। ਪਹਿਲਾਂ ਤਾਂ ਉਹਦਾ ਚਾਚਾ ਨਾ ਨੁੱਕਰ ਕਰਦਾ, ਪਰ ਉਹ ਮਨਾ ਲੈਂਦੇ ਆ ਅਤੇ ਉਹਦੀ ਚਾਚੀ ਆ ਜਿਹੜੀ ਉਹ ਲਾਲਚੀ ਹੁੰਦੀ ਆ, ਉਹਨੂੰ ਐਂ ਹੁੰਦਾ ਵੀ ਤੀਹ ਪੈਂਤੀ ਕਿੱਲੇ ਜ਼ਮੀਨ ਦੇ ਵੀ ਮੇਰੀ ਧੀ ਨੂੰ ਕਿੱਥੋਂ ਇੰਨਾ ਤਕੜਾ ਘਰ ਮਿਲਣਾ, ਕਿਉਂਕਿ ਜਿਹੜਾ ਸੁਰਜੀਤ ਕੌਰ ਦਾ ਚਾਚਾ ਸੀ ਉਹ ਸ਼ਰਾਬ ਸ਼ਰੂਬ ਪੀਂਦਾ ਸੀ ਅਤੇ ਮੁੰਡੇ ਵੀ ਉਹਦੇ ਵੈਲੀ ਸੀਗੇ।
ਨਸ਼ਾ ਨੁਸ਼ਾ ਕਰਦੇ ਸੀ ਅਤੇ ਜ਼ਮੀਨ ਜਮੂਨ ਉਹਨਾਂ ਨੇ ਸਾਰੀ ਚੱਕਤੀ ਸੀ। ਉਹਨੂੰ ਐਂ ਹੁੰਦਾ ਵੀ ਮੇਰੀ ਧੀ ਨੂੰ ਵਧੀਆ ਰਿਸ਼ਤਾ ਮਿਲ ਰਿਹਾ, ਚਲੋ ਹਾਂ ਕਰ ਦਿੰਦੇ ਆ। ਅਤੇ ਸੁਰਜੀਤ ਕੌਰ ਉਹਨੂੰ ਦੋ ਸੂਟ ਅਤੇ ਸੋਨੇ ਦਾ ਇੱਕ ਸੈੱਟ ਪਾ ਆਉਂਦੀ ਆ, ਸ਼ਗਨ ਕਰੇ ਆਉਂਦੀ ਆ ਅਤੇ ਉਦੋਂ ਬਾਅਦ ਵੀ ਵਿਆਹ ਕਰਾਂਗੇ। ਚਲੋ ਉਸ ਤੋਂ ਬਾਅਦ ਉਹ ਵਾਪਸ ਆ ਜਾਂਦੇ ਆ ਅਤੇ ਆ ਕੇ ਆਪਣੇ ਸੱਸ ਸਹੁਰੇ ਨੂੰ ਦੱਸਦੀ ਆ ਵੀ ਰਿਸ਼ਤਾ ਪੱਕਾ ਕਰਿ ਆਈ। ਹੁਣ ਵਿਆਹ ਦੇ ਵਿੱਚ ਦੋ ਮਹੀਨਿਆਂ ਦਾ ਸਮਾਂ ਹੁੰਦਾ ਅਤੇ ਇਹਨਾਂ ਦੋ ਮਹੀਨਿਆਂ ਦੇ ਵਿੱਚ ਸੁਰਜੀਤ ਕੌਰ ਦੀ ਚਾਚੀ ਆਪਣੀ ਧੀ ਮਿੰਦੀ ਨੂੰ ਪੂਰੀਆਂ ਪੱਟੀਆਂ ਪੜ੍ਹਾ ਦਿੰਦੀ ਆ। ਉਹ ਕਹਿੰਦੀ ਆ ਵੀ ਉਸ ਘਰ ਦੀ ਮਾਲਕਣ ਸੁਰਜੀਤ ਕੌਰ ਆ ਅਤੇ ਉਹ ਤੇਰੀ ਸੌਕਣ ਆ, ਤੂੰ ਦਬ ਕੇ ਨਾ ਰਹੀਂ, ਉਹ ਤਾਂ ਤੈਨੂੰ ਨੌਕਰਨੀ ਬਣਾ ਲੂ। ਉਹ ਕਹਿੰਦੀ, ਮਾਂ ਵੀ ਸੁਰਜੀਤ ਭੈਣ ਤਾਂ ਮੇਰਾ ਇੰਨਾ ਕਰਦੀ, ਉਹ ਤਾਂ ਇੰਨੀ ਚੰਗੀ ਆ। ਕਹਿੰਦੀ, ਨਾ ਨਾ ਨਾ, ਕਿਤੇ ਚੰਗੀ ਨਾ ਸਮਝ ਲਈ, ਚੰਗੀ ਉਹ ਤਾਂ ਲੱਗਦੀ ਆ ਕਿਉਂਕਿ ਹੁਣ ਤੇਰੀ ਭੈਣ ਆ ਅਤੇ ਜਦੋਂ ਤੂੰ ਉਸ ਘਰੇ ਚਲੀ ਗਈ ਨਾ, ਉਹ ਤੇਰੀ ਸੌਕਣ ਬਣ ਜੂਗੀ। ਇਹੋ ਜਿਹੀਆਂ ਗੱਲਾਂ ਹੈ ਨਾ ਜਦੋਂ ਮਿੰਦੀ ਦੇ ਦਿਮਾਗ 'ਚ ਭਰੀਆਂ ਜਾਂਦੀਆਂ ਤਾਂ ਉਹ ਵੀ ਉਸੇ ਤਰ੍ਹਾਂ ਦਾ ਸੋਚਣ ਲੱਗ ਜਾਂਦੀ ਆ। ਚਲੋ ਦੋ ਮਹੀਨਿਆਂ ਬਾਅਦ ਸੁਰਜੀਤ ਕੌਰ ਚਾਈਂ ਚਾਈਂ ਆਪਣੀ ਭੈਣ ਨੂੰ ਵਿਆਹ ਕੇ ਆਪਣੀ ਸੌਕਣ ਬਣਾ ਕੇ ਆਪਦੇ ਘਰੇ ਲੈ ਜਾਂਦੀ ਆ। ਅਤੇ ਉਹਨੇ ਵਿਆਹ ਕੇ ਲਿਜਾਣ ਵੇਲੇ ਇੱਕੋ ਹੀ ਗੱਲ ਕਹੀ ਸੀ ਵੀ ਦੇਖ ਚਾਚੀ, ਮੈਂ ਇਹਨੂੰ ਆਪਣੀ ਭੈਣ ਬਣਾ ਕੇ ਲੈ ਕੇ ਗਈ ਹਾਂ ਅਤੇ ਭੈਣ ਬਣਾ ਕੇ ਹੀ ਰੱਖੂੰ। ਅਤੇ ਉਹ ਉਹਨੂੰ ਵੀ ਕਹਿੰਦੀ ਆ ਮਿੰਦੀ ਨੂੰ ਵੀ ਤੂੰ ਮੇਰੀ ਭੈਣ ਆ ਅਤੇ ਭੈਣ ਹੀ ਰਹੇਂਗੀ, ਆਪਾਂ ਦੋਨੇ ਭੈਣਾਂ ਰਲ ਕੇ ਰਹਾਂਗੀਆਂ। ਚਲੋ ਮਿੰਦੀ ਦੀ ਨਵੀਂ ਜ਼ਿੰਦਗੀ ਸ਼ੁਰੂ ਹੋ ਜਾਂਦੀ ਆ। ਬਿੱਕਰ ਸਿੰਘ ਆ ਜਿਹੜਾ, ਉਹਦਾ ਮਨ ਤਾਂ ਨਹੀਂ ਮੰਨਦਾ ਹੁੰਦਾ ਗਾ ਵੀ ਮੈਂ ਵਿਆਹ ਕਰਾਵਾਂ, ਪਰ ਉਹ ਆਪਣੇ ਘਰਦਿਆਂ ਦੇ ਦਬਾਅ ਹੇਠ ਵਿਆਹ ਕਰਾ ਲੈਂਦਾ। ਪਰ ਉਹ ਅੱਜ ਵੀ ਸੁਰਜੀਤ ਕੌਰ ਨੂੰ ਉਨਾ ਹੀ ਪਿਆਰ ਕਰਦਾ, ਉਨੀ ਅਹਿਮੀਅਤ ਦਿੰਦਾ। ਜਦੋਂ ਵੀ ਕੋਈ ਕੰਮ ਕਰਨਾ ਹੁੰਦਾ ਉਹਨੂੰ ਪੁੱਛਦਾ, ਜੇ ਕਿਤੇ ਜਾਣਾ ਹੁੰਦਾ ਉਹਨੂੰ ਹੀ ਕੱਪੜੇ ਕੱਢਣ ਨੂੰ ਕਹਿੰਦਾ, ਉਸੇ ਤੋਂ ਹੀ ਰੋਟੀ ਮੰਗਦਾ। ਪਰ ਮਿੰਦੀ ਸੀ ਜਿਹੜੀ, ਇਹ ਗੱਲਾਂ ਬਰਦਾਸ਼ਤ ਨਹੀਂ ਕਰਦੀ ਸੀ ਅਤੇ ਉਹਦੇ 'ਤੇ ਆਪਣੀ ਮਾਂ ਦੀਆਂ ਗੱਲਾਂ ਦਾ ਅਸਰ ਹੁੰਦਾ ਸੀ। ਜੇ ਬਿੱਕਰ ਸਿੰਘ ਸੁਰਜੀਤ ਕੌਰ ਕੋਲੇ ਬੈਠਾ ਹੁੰਦਾ ਤਾਂ ਮਿੰਦੀ ਉਹਨੂੰ ਉਠਾ ਕੇ ਲੈ ਜਾਂਦੀ। ਕਈ ਵਾਰੀ ਸੁਰਜੀਤ ਕੌਰ ਨੂੰ ਇਹ ਗੱਲ ਬੁਰੀ ਲੱਗਦੀ, ਪਰ ਫਿਰ ਉਹ ਸੋਚਦੀ ਵੀ ਨਹੀਂ, ਚੱਲ ਨਿਆਣੀ ਆ ਹੈ ਨਾ, ਵੀ ਇਹਦੇ ਵੀ ਚਾਅ ਮਲਾਰਾ, ਨਵਾਂ ਵਿਆਹ ਹੋਇਆ। ਇਸੇ ਤਰ੍ਹਾਂ ਦਿਨ ਬੀਤਦੇ ਜਾਂਦੇ ਆ ਅਤੇ ਜਿਹੜੀ ਮਿੰਦੀ ਆ ਉਹ ਘਰ ਦਾ ਕੋਈ ਕੰਮ ਨਹੀਂ ਕਰਦੀ, ਕਿਉਂਕਿ ਪਹਿਲਾਂ ਵੀ ਉਹਨੇ ਕੋਈ ਨਹੀਂ ਕਰਿਆ ਸੀ ਪੇਕੇ ਘਰ ਵੀ। ਬਸ ਉੱਪਰ ਚਵਾਰੇ ਦੇ ਵਿੱਚ ਬੈਠੀ ਰਹਿੰਦੀ ਆ, ਸੁਰਖੀ ਪਾਊਡਰ ਲਾ ਲੈਂਦੀ ਆ ਸਵੇਰੇ ਨਹਾ ਕੇ, ਉੱਠਦੀ ਲੇਟ ਆ ਪਹਿਲਾਂ ਤਾਂ, ਫਿਰ ਚਾਹ ਪਾਣੀ ਪੀ ਕੇ ਨਹਾ ਕੇ ਤਿਆਰ ਹੋ ਕੇ ਫਿਰ ਚੜ੍ਹ ਜਾਂਦੀ ਆ। ਅਤੇ ਇੱਧਰੋਂ ਸੁਰਜੀਤ ਕੌਰ ਸਦੇਹਾਂ ਉੱਠਦੀ ਹੁੰਦੀ ਆ, ਉਹਦਾ ਸਦੇਹਾਂ ਉੱਠਣ ਦਾ ਸੁਭਾਅ ਹੁੰਦਾ, ਹਨੇਰੇ ਹਨੇਰੇ ਉੱਠ ਕੇ ਸਾਰੇ ਘਰ ਦੇ ਕੰਮ ਕਰ ਦਿੰਦੀ ਆ, ਪਸ਼ੂਆਂ ਵਾਲੇ ਬਾੜੇ 'ਚ ਜਾ ਕੇ ਧਾਰਾਂ ਕੱਢ ਲਿਆਉਂਦੀ ਆ। ਉਹਨੇ ਕਦੇ ਐਂ ਨਹੀਂ ਸੋਚਿਆ ਸੀ ਵੀ ਮੈਂ ਐਡੇ ਵੱਡੇ ਸਰਦਾਰਾਂ ਦੀ ਨੂੰਹ ਆ ਅਤੇ ਮੈਂ ਕੰਮ ਕਿਉਂ ਕਰਾਂ। ਪਹਿਲੇ ਦਿਨ ਹੀ ਉਹਨੇ ਬਹੁਤ ਕੰਮ ਕੀਤਾ ਸੀ ਅਤੇ ਇਹ ਗੱਲ ਉਹਦੇ ਸੱਸ ਸਹੁਰੇ ਨੂੰ ਬੜੀ ਪਸੰਦ ਸੀ ਵੀ ਅਸੀਂ ਹੈ ਨਾ ਧਾਰਾਂ ਆਪਦੇ ਹੱਥੀਂ ਕੱਢਦੇ ਹਾਂ, ਕਿਉਂਕਿ ਵੱਡੇ ਸਰਦਾਰਾਂ ਦੇ ਘਰਾਂ ਦੇ ਵਿੱਚ ਭਾਵੇਂ ਕਿ ਨੌਕਰਾਂ ਦੀ ਕੋਈ ਕਮੀ ਨਹੀਂ ਹੁੰਦੀ, ਪਰ ਉਹਨਾਂ ਨੂੰ ਇਹ ਹੁੰਦਾ, ਬੁੜੀਆਂ ਨੂੰ ਵੀ ਇਹ ਹੁੰਦਾ ਵੀ ਦੁੱਧ ਪੁੱਤ ਦੀ ਰਾਖੀ ਅਸੀਂ ਆਪ ਕਰੀਏ। ਅਤੇ ਉਹਨਾਂ ਲਈ ਇਹ ਗੱਲ ਬੜੇ ਮਾਣ ਵਾਲੀ ਸੀ ਵੀ ਸਾਡੀ ਨੂੰਹ ਆਪ ਧਾਰਾਂ ਕੱਢਦੀ, ਆਪ ਦੁੱਧ ਬਾਦ ਸਾਂਭਦੀ ਆ। ਤਾਂ ਇੱਕ ਦਿਨ ਨਾ ਭਈ ਨਿੱ ਮਿੰਦੀ ਆ ਜਿਹੜੀ, ਉਹ ਉੱਠੀ ਨਹੀਂ ਹੁੰਦੀ ਅਤੇ ਸੁਰਜੀਤ ਉਹਨੂੰ ਆਵਾਜ਼ ਮਾਰਦੀ ਆ ਵੀ ਮਿੰਦੀ ਉੱਠ ਖੜ੍ਹ, ਮੈਂ ਰੋਟੀ ਪਾਤੀ। ਰੋਟੀ ਲੈ ਕੇ ਜਾਂਦੀ ਆ ਤਾਂ ਉਹਦੇ ਗਲ ਪੈ ਜਾਂਦੀ ਆ। ਉਹਨੂੰ ਕਹਿੰਦੀ, ਮੈਂ ਤੈਨੂੰ ਕਿਹਾ ਵੀ ਤੂੰ ਮੇਰੇ ਵਾਸਤੇ ਰੋਟੀ ਲੈ ਕੇ ਆਇਆ ਕਰ, ਤੂੰ ਮੈਨੂੰ ਸੌਣ ਵੀ ਨਹੀਂ ਦਿੰਦੀ। ਦੇਖ ਮੇਰੇ 'ਤੇ ਬਾਹਲੀ ਖਾਤਰਦਾਰੀ ਦੀ ਕਰਨ ਦੀ ਲੋੜ ਨਹੀਂ, ਨਾ ਮੈਂ ਖਾਤਰਦਾਰੀ ਤੇਰੇ ਤੋਂ ਕਰਾਵਾਂ, ਮੈਂ ਤਾਂ ਆਪੇ ਉੱਠ ਕੇ ਖਾ ਲਿਆ ਕਰੂੰ, ਅੱਜ ਤੋਂ ਬਾਅਦ ਮੇਰੀ ਰੋਟੀ ਨਾ ਲਿਆਈਂ। ਉਹ ਕਹਿੰਦੀ ਵੀ ਮਿੰਦੀ, ਮੈਂ ਤਾਂ ਤਾਂ ਲਿਆਉਣੀ ਆ ਵੀ ਆਪਾਂ ਦੋਨੇ ਭੈਣਾਂ ਇਕੱਠੀਆਂ ਖਾ ਲੈਂਦੀਆਂ। ਉਹ ਕਹਿੰਦੀ, ਮੈਂ ਤੇਰੇ ਨਾਲ ਖਾਣੀ ਨਹੀਂ, ਮੈਂ ਤਾਂ ਆਪਦੇ ਘਰ ਵਾਲੇ ਨਾਲ ਖਾਇਆ ਕਰੂੰ ਅਤੇ ਮੇਰੀ ਰੋਟੀ ਨਾ ਪਾ ਕੇ ਲਿਆਇਆ ਕਰ। ਚਲੋ ਸੁਰਜੀਤ ਆ ਜਿਹੜੀ ਉੱਥੇ ਚੁੱਪ ਕਰ ਜਾਂਦੀ ਆ।
ਤਾਂ ਉਸ ਤੋਂ ਬਾਅਦ ਉਹਦੀ ਸੱਸ ਨੂੰ ਇਹ ਗੱਲ ਪਤਾ ਲੱਗਦੀ, ਉਹ ਕਹਿੰਦੀ ਵੀ ਤੂੰ ਕਿਉਂ ਉਹਦੀਆਂ ਮਿੰਨਤਾਂ ਕਰਦੀ ਆ, ਨਾਲੇ ਉਹਨੂੰ ਉਠਾ ਕੇ ਕੰਮ ਕਰਾਇਆ ਕਰ ਵੀ ਉਹ ਵਿਹਲੀ ਬੈਠੀ ਰਹਿੰਦੀ ਆ। ਤਾਂ ਅੱਗੋਂ ਸੁਰਜੀਤ ਕੌਰ ਕਹਿੰਦੀ ਵੀ ਕੋਈ ਗੱਲ ਨਹੀਂ ਬੀਬੀ, ਵੀ ਹਜੇ ਨਿਆਣੀ ਹੈਗੀ, ਕਰ ਲੂਗੀ, ਸਾਰੀ ਉਮਰ ਉਸੇ ਨੇ ਕਰਨਾ। ਜਦੋਂ ਵੀ ਕੋਈ ਗੱਲ ਉਹਦੀ ਸੱਸ ਕਹਿੰਦੀ ਤਾਂ ਸੁਰਜੀਤ ਕੌਰ ਮੂਹਰੇ ਬੰਨ੍ਹ ਬਣ ਜਾਂਦੀ ਅਤੇ ਉਹ ਆਪਣੇ ਘਰ ਵਾਲੇ ਬਿੱਕਰ ਨੂੰ ਵੀ ਉਹਨੂੰ ਕੁਛ ਕਹਿਣ ਨਹੀਂ ਦਿੰਦੀ ਸੀ। ਅਤੇ ਇਸ ਗੱਲ ਦਾ ਜਿਹੜਾ ਫਾਇਦਾ ਮਿੰਦੀ ਬਹੁਤ ਉਠਾਉਂਦੀ ਆ। ਉਹ ਗੱਲ ਗੱਲ 'ਤੇ ਇਹਦੇ ਨਾਲ ਹੈ ਨਾ ਲੜਦੀ ਆ, ਤਾਨੇ ਮਿਹਣੇ ਦਿੰਦੀ ਆ ਅਤੇ ਹੁਣ ਤਾਂ ਹੌਲੀ ਹੌਲੀ ਉਹ ਆਪਣੇ ਘਰ ਵਾਲੇ ਨੂੰ ਵੀ ਆਪਣੇ ਵੱਸ 'ਚ ਕਰਨ ਲੱਗ ਜਾਂਦੀ ਆ। ਸੁਰਜੀਤ ਕੌਰ ਦੀ ਬਸ ਇਸ ਘਰ 'ਚ ਇੰਨੀ ਕੁ ਔਕਾਤ ਸੀ ਵੀ ਉਹ ਸਾਰਾ ਦਿਨ ਕੰਮ ਕਰਦੀ ਰਹਿੰਦੀ ਅਤੇ ਸੱਸ ਸਹੁਰੇ ਦੀ ਸੇਵਾ ਕਰਨਾ, ਆਏ ਗਏ ਦੀ ਸੇਵਾ ਕਰਨਾ ਉਹਦਾ ਕੰਮ ਸੀ। ਅਤੇ ਇੱਕ ਦਿਨ ਮਿੰਦੀ ਆ ਜਿਹੜੀ ਉਹ ਦਸ ਵਜੇ ਤੱਕ ਨਹੀਂ ਉੱਠਦੀ ਅਤੇ ਸੁਰਜੀਤ ਕੌਰ ਨੂੰ ਫਿਕਰ ਹੋ ਜਾਂਦਾ। ਉਹ ਆਪਣੇ ਘਰ ਵਾਲੇ ਬਿੱਕਰ ਨੂੰ ਕਹਿੰਦੀ ਵੀ ਉਹ ਉੱਠੀ ਨਹੀਂ ਹਜੇ ਤੱਕ, ਪੁੱਛ ਲਾ ਵੀ ਕਿਉਂ ਨਹੀਂ ਉੱਠੀ। ਚਲੋ ਉੱਪਰ ਚੁਬਾਰੇ 'ਚ ਜਾਂਦਾ ਅਤੇ ਉਹਨੂੰ ਕਹਿੰਦਾ ਵੀ ਮਿੰਦੀ ਤੂੰ ਉੱਠੀ ਨਹੀਂ, ਉੱਠਣਾ ਨਹੀਂ? ਕਹਿੰਦੀ ਵੀ ਮੈਨੂੰ ਪਤਾ ਨਹੀਂ ਕੀ ਹੋਇਆ, ਵੀ ਮੇਰਾ ਤਾਂ ਸਰੀਰ ਨਾ ਨਿਢਾਲ ਜਿਹਾ ਹੋਇਆ ਪਿਆ, ਮੇਰੇ ਤੋਂ ਉੱਠਿਆ ਨਹੀਂ ਜਾਂਦਾ। ਉਹ ਕਹਿੰਦਾ ਵੀ ਮੈਂ ਨਾ ਖੇਤ 'ਚ ਮੈਂ ਮੰਡੀ ਚੱਲਿਆ ਸਪਰੇਅ ਲੈਣ, ਚੱਲ ਤੂੰ ਮੇਰੇ ਨਾਲ ਚੱਲ ਵੀ ਮੈਂ ਤੈਨੂੰ ਡਾਕਟਰ ਦੇ ਦਿਖਾ ਲਿਆਊਂ। ਦੋਨੋਂ ਜਣੇ ਜਦੋਂ ਜਦੋਂ ਤਿਆਰ ਹੋਣ ਲੱਗਦੇ ਆ ਤਾਂ ਅੱਗੋਂ ਬਿੱਕਰ ਸਿੰਘ ਦੀ ਮਾਂ ਜਿਹੜੀ ਹੈ ਨਾ ਉਹ ਪੁੱਛਦੀ ਆ ਵੀ ਤੁਸੀਂ ਕਿੱਥੇ ਜਾ ਰਹੇ ਹੋ? ਉਹ ਕਹਿੰਦਾ ਮਾਂ ਵੀ ਮਿੰਦੀ ਦੀ ਸਿਹਤ ਨਹੀਂ ਠੀਕ, ਵੀ ਮੈਂ ਮੰਡੀ ਚੱਲਿਆ ਸੀ, ਮੈਂ ਇਹਨੂੰ ਨਾਲ ਲੈ ਕੇ ਜਾਂਦਾ, ਡਾਕਟਰ ਤੋਂ ਚੈੱਕਅਪ ਕਰਾ ਲਿਆਊਂ। ਚਲੋ ਦੋਨੋਂ ਜਣੇ ਤਿਆਰ ਹੋ ਕੇ ਚਲੇ ਜਾਂਦੇ ਆ ਅਤੇ ਜਦੋਂ ਜਾ ਕੇ ਚੈੱਕਅਪ ਕਰਾਉਂਦੇ ਆ ਤਾਂ ਡਾਕਟਰਨੀ ਆ ਜਿਹੜੀ ਉਹ ਹੱਸ ਕੇ ਬਿੱਕਰ ਸਿੰਘ ਨੂੰ ਵਧਾਈਆਂ ਦਿੰਦੀ ਆ ਵੀ ਭਾਈ ਤੂੰ ਪਿਓ ਬਣਨ ਵਾਲਾ। ਇਹ ਗੱਲ ਸੁਣ ਕੇ ਬਿੱਕਰ ਸਿੰਘ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਹਿੰਦਾ, ਉਹ ਬੜਾ ਖੁਸ਼ ਹੁੰਦਾ ਅਤੇ ਘਰ ਆ ਕੇ ਉਹ ਇਹ ਖੁਸ਼ਖਬਰੀ ਆਪਣੇ ਮਾਂ ਪਿਓ ਨੂੰ ਸੁਣਾਉਂਦਾ। ਤਾਂ ਦਰਸ਼ਨ ਸਿੰਘ ਆ ਜਿਹੜਾ ਉਹ ਆਪਣੇ ਨੌਕਰ ਨੂੰ ਵਾਜ ਮਾਰਦਾ ਵੀ ਆ ਜਾ ਨਿੱਕੇ, ਲਿਆ ਮੁਰਗਾ ਅਤੇ ਬੋਤਲ, ਆਪਾਂ ਤਾਂ ਅੱਜ ਪਾਰਟੀ ਕਰਾਂਗੇ, ਇਸ ਘਰ ਦਾ ਵਾਰਸ ਆਉਣ ਵਾਲਾ। ਸਾਰੇ ਘਰ ਦੇ ਵਿੱਚ ਖੁਸ਼ੀ ਦੀ ਲਹਿਰ ਆ ਜਿਹੜੀ ਉਹ ਛਾ ਜਾਂਦੀ ਆ। ਅਤੇ ਜਦੋਂ ਸੁਰਜੀਤ ਕੌਰ ਭੱਜ ਕੇ ਜਾ ਕੇ ਮਿੰਦੀ ਨੂੰ ਗਲਵੱਕੜੀ ਪਾਉਣ ਲੱਗਦੀ ਆ ਤਾਂ ਮਿੰਦੀ ਕਹਿੰਦੀ ਵੀ ਦੇਖ ਭੈਣੇ, ਭਾਵੇਂ ਲੱਗੇ ਤੈਨੂੰ ਗੱਲ ਬੁਰੀ, ਭਾਵੇਂ ਲੱਗੇ ਚੰਗੀ, ਤੂੰ ਮੇਰੇ ਮੱਥੇ ਨਾ ਲੱਗੀ, ਤੂੰ ਇੱਕ ਬਾਂਝ ਔਰਤ ਆ, ਮੈਂ ਨਹੀਂ ਚਾਹੁੰਦੀ ਵੀ ਮੇਰੀ ਔਲਾਦ 'ਤੇ ਤੇਰਾ ਪਰਛਾਵਾਂ ਵੀ ਪਵੇ। ਇਹ ਗੱਲ ਸੁਣ ਕੇ ਸੁਰਜੀਤ ਕੌਰ ਉੱਥੇ ਹੀ ਰੁਕ ਜਾਂਦੀ ਆ ਅਤੇ ਇਹ ਗੱਲ ਬਿੱਕਰ ਸਿੰਘ ਦੀ ਮਾਂ ਨੂੰ ਬੁਰੀ ਲੱਗਦੀ ਆ, ਉਹਨਾਂ ਦੀ ਸੱਸ ਨੂੰ। ਉਹ ਕਹਿੰਦੀ ਨਹੀਂ ਤੂੰ ਕੱਲ੍ਹ ਦੀ ਆਈ ਕੀ ਗੱਲਾਂ ਕਰਦੀ ਆ? ਕਹਿੰਦੀ ਇਸੇ ਨੇ ਘਰ ਨੂੰ ਰੰਗ ਭਾਗ ਲਾਏ ਹੋਏ ਨੇ, ਇਹਦੇ ਕਰਕੇ ਤੂੰ ਇੱਥੇ ਆਈ ਆ। ਤਾਂ ਉਹ ਕਹਿੰਦੀ ਬਸ ਆਪਦੇ ਘਰ ਵਾਲੇ ਨੂੰ ਕਹਿੰਦੀ ਦੇ ਤਾਂ ਮੈਨੂੰ ਚੰਗਾ ਮਾਹੌਲ, ਡਾਕਟਰਨੀ ਨੇ ਕੀ ਕਿਹਾ ਸੀ ਵੀ ਤੂੰ ਚੰਗੇ ਮਾਹੌਲ 'ਚ ਰਹਿਣਾ ਅਤੇ ਚੰਗਾ ਖਾਣਾ ਪੀਣਾ। ਅਤੇ ਬਿੱਕਰ ਸਿੰਘ ਆਪਦੀ ਮਾਂ ਨੂੰ ਉੱਥੇ ਟੋਕ ਦਿੰਦਾ ਵੀ ਮਾਂ ਅੱਜ ਤਾਂ ਤੂੰ ਇਹਨੂੰ ਇਹ ਗੱਲ ਕਹਿ ਤੀ, ਅੱਜ ਤੋਂ ਬਾਅਦ ਤੂੰ ਇਹਨੂੰ ਇਹ ਗੱਲ ਨਹੀਂ ਕਹਿਣੀ, ਕੁਛ ਵੀ ਨਹੀਂ ਕਹਿਣਾ। ਡਾਕਟਰਨੀ ਨੇ ਕਿਹਾ ਵੀ ਮਾਹੌਲ ਆ ਜਿਹੜਾ ਉਹ ਵਧੀਆ ਹੋਣਾ ਚਾਹੀਦਾ, ਖਾਣ ਪੀਣ ਦਾ ਵੀ ਇਹਦਾ ਖਿਆਲ ਰੱਖਣਾ। ਤਾਂ ਚਲੋ ਮਿੰਦੀ ਦੀ ਪੂਰੀ ਹੈ ਨਾ ਫੁੱਲ ਸੇਵਾ ਹੁੰਦੀ ਆ, ਕੋਈ ਉਹ ਕੰਮ ਨਹੀਂ ਕਰਦੀ ਅਤੇ ਸੁਰਜੀਤ ਕੌਰ ਕਦੇ ਵੀ ਮਿੰਦੀ ਦੇ ਜਾ ਕੇ ਮੱਥੇ ਨਹੀਂ ਲੱਗਦੀ। ਉਸ ਤੋਂ ਬਾਅਦ ਮਿੰਦੀ ਨੂੰ ਉਹਦੇ ਪੇਕੇ ਭੇਜ ਦਿੱਤਾ ਜਾਂਦਾ ਅਤੇ ਉਹ ਦਿਨ ਵੀ ਆ ਜਾਂਦਾ ਜਦੋਂ ਮਿੰਦੀ ਇੱਕ ਬਹੁਤ ਸੋਹਣੇ ਮੁੰਡੇ ਨੂੰ ਜਨਮ ਦਿੰਦੀ ਆ। ਸਾਰੀਆਂ ਰਿਸ਼ਤੇਦਾਰੀਆਂ ਦੇ ਵਿੱਚ ਵਧਾਈਆਂ ਦਿੱਤੀਆਂ ਜਾਂਦੀਆਂ, ਪਿੰਡ ਦੇ ਵਿੱਚ ਲੱਡੂ ਵੰਡੇ ਜਾਂਦੇ ਆ ਵੀ ਜੈਲਦਾਰਾਂ ਦੀ ਨੂੰਹ ਕੋਲੇ ਮੁੰਡਾ ਹੋਇਆ। ਅਤੇ ਇੱਧਰੋਂ ਦਰਸ਼ਨ ਸਿੰਘ ਅਤੇ ਉਹਦਾ ਪੁੱਤਰ ਬਿੱਕਰ ਸਿੰਘ ਵੀ ਭੰਗੜੇ ਪਾਉਂਦੇ ਆ, ਲੋਕਾਂ ਨੂੰ ਇਕੱਠ ਕਰਦੇ ਆ, ਲੋਕਾਂ ਦਾ ਸ਼ਰਾਬ ਪਿਲਾਉਂਦੇ ਆ, ਵਾਧੂ ਖੁਸ਼ੀਆਂ ਮਨਾਈਆਂ ਜਾਂਦੀਆਂ।
ਤਾਂ ਫਿਰ ਮਿੰਦੀ ਹੈ ਜਿਹੜੀ ਤਿੰਨ ਕੁ ਮਹੀਨਿਆਂ ਬਾਅਦ ਆਪਣੇ ਪੁੱਤ ਨੂੰ ਲੈ ਕੇ ਆਪਣੇ ਸਹੁਰੇ ਘਰ ਆ ਜਾਂਦੀ ਆ। ਅਤੇ ਚਲੋ ਸਾਰੇ ਪਰਿਵਾਰ ਦੇ ਹੈ ਨਾ ਧਰਤੀ ਪੈਰ ਨਹੀਂ ਲੱਗਦੇ ਹੁੰਦੇ। ਦਰਸ਼ਨ ਸਿੰਘ ਅਤੇ ਉਹਦੇ ਘਰ ਵਾਲੀ ਆਪਣੇ ਪੋਤੇ ਨੂੰ ਚੱਕਦੇ ਆ, ਸਾਰਾ ਦਿਨ ਉਹਨੂੰ ਕਦੇ ਕਿਸੇ ਨੇ ਚੱਕ ਲਿਆ, ਕਦੇ ਕਿਸੇ ਨੇ। ਪਰ ਇੱਕ ਦਿਨ ਸੁਰਜੀਤ ਕੌਰ ਦੀ ਸੱਸ ਇਹ ਗੱਲ ਨੋਟ ਕਰਦੀ ਆ ਵੀ ਜਦੋਂ ਵੀ ਸੁਰਜੀਤ ਮੁੰਡੇ ਨੂੰ ਚੱਕਣ ਜਾਂਦੀ ਆ ਤਾਂ ਮਿੰਦੀ ਉਹਨੂੰ ਮੁੰਡਾ ਨਹੀਂ ਚੱਕਣ ਦਿੰਦੀ। ਇੱਕ ਦਿਨ ਉਹ ਉਹਨੂੰ ਕਹਿੰਦੀ ਵੀ ਉਰੇ ਆ ਨੀ, ਮੇਰੀ ਗੱਲ ਸੁਣ, ਹੁਣ ਤੱਕ ਚੱਲ ਮੈਂ ਤੈਨੂੰ ਕਿਹਾ ਨਹੀਂ, ਤੂੰ ਛੋਟੀ ਸੀ, ਤੂੰ ਨਿਆਣੀ ਸੀ, ਪਰ ਕਹਿੰਦੀ ਤੈਨੂੰ ਅਕਲ ਹੋਣੀ ਚਾਹੀਦੀ, ਉਹ ਤੇਰੀ ਭੈਣ ਆ, ਉਹਦੇ ਆਪਦੇ ਔਲਾਦ ਨਹੀਂ, ਫਿਰ ਕੀ ਹੋ ਗਿਆ ਜੇ ਉਹ ਮੁੰਡਾ ਚੱਕ ਲੈਂਦੀ ਆ। ਕਹਿੰਦੀ ਬੀਬੀ ਤੂੰ ਉਹਦੀ ਨਾ ਬਾਹਲੀ ਵਿਚੋਲਣ ਨਾ ਬਣਿਆ ਕਰ, ਮੈਂ ਨਹੀਂ ਆਪਦੇ ਮੁੰਡੇ ਨੂੰ ਹੱਥ ਲਾਉਣ ਦਿੰਦੀ ਉਹਨੂੰ। ਤੇ ਚਲੋ ਨਿ ਮਿੰਦੀ ਦਾ ਇਹ ਵਿਵਹਾਰ ਆ ਜਿਹੜਾ ਉਹ ਸੁਰਜੀਤ ਕੌਰ ਪ੍ਰਤੀ ਹੋਰ ਵੀ ਵੱਧਦਾ ਜਾਂਦਾ, ਔਖੀ ਹੁੰਦੀ ਰਹਿੰਦੀ ਆ ਉਹ, ਅਤੇ ਸੁਰਜੀਤ ਕੌਰ ਜਮਾਂ ਚੁੱਪ ਹੋ ਜਾਂਦੀ ਆ। ਅਤੇ ਹੁਣ ਬਿੱਕਰ ਸਿੰਘ ਵੀ ਸੁਰਜੀਤ ਕੌਰ ਦੀ ਬਹੁਤੀ ਪੁੱਛ ਪੜਤਾਲ ਨਹੀਂ ਕਰਦਾ। ਅਤੇ ਇੱਕ ਦਿਨ ਤਾਂ ਮਿੰਦੀ ਨੇ ਹੱਦ ਕਰਤੀ। ਉਹਦਾ ਮੁੰਡਾ ਨਾ ਖੇਡ ਰਿਹਾ ਸੀ, ਖੇਡਦਾ ਖੇਡਦਾ ਉਹ ਪੌੜੀਆਂ ਚੜ੍ਹ ਰਿਹਾ ਸੀ ਅਤੇ ਮਿੰਦੀ ਅੰਦਰ ਸੀ, ਉਹਨੂੰ ਪਤਾ ਨਹੀਂ ਲੱਗਿਆ ਅਤੇ ਉਹ ਪੌੜੀਆਂ 'ਚ ਰੁੜ ਜਾਂਦਾ। ਪੌੜੀਆਂ 'ਚ ਰੁੜਦਾ ਅਤੇ ਇੱਟ ਦੀ ਨੁੱਕਰ ਉਹਦੇ ਮੱਥੇ ਨਾਲ ਵੱਜਦੀ ਹੈ ਅਤੇ ਕਾਫੀ ਖੂਨ ਨਿਕਲ ਆਉਂਦਾ। ਸੁਰਜੀਤ ਕੌਰ ਵਿਹੜੇ ਦੇ ਵਿੱਚ ਫਿਰਦੀ ਹੁੰਦੀ ਹੈ ਅਤੇ ਉਹ ਭੱਜ ਕੇ ਜਾ ਕੇ ਮੁੰਡੇ ਨੂੰ ਚੱਕ ਲੈਂਦੀ ਆ, ਚੱਕ ਕੇ ਆਪਦੇ ਸੀਨੇ ਨਾਲ ਲਾਉਂਦੀ ਆ ਅਤੇ ਉਹਦਾ ਖੂਨ ਪੂੰਝਦੀ ਆ। ਇੰਨੇ ਨੂੰ ਮਿੰਦੀ ਆ ਜਾਂਦੀ ਆ। ਮਿੰਦੀ ਉਹ ਤੋਂ ਮੁੰਡਾ ਖੋਹ ਕੇ ਉਹਨੂੰ ਸੌ ਸੁਣਾਉਂਦੀ ਆ ਵੀ ਤੂੰ ਆਪ ਤਾਂ ਮਾਂ ਨਹੀਂ ਬਣ ਸਕੀ, ਤੈਨੂੰ ਆਏਂ ਆ ਵੀ ਮੇਰੇ ਮੁੰਡੇ ਨੂੰ ਵੀ ਮਾਰ ਦੇ, ਤੂੰ ਮੇਰੇ ਮੁੰਡੇ ਨੂੰ ਮਾਰਨਾ ਚਾਹੁੰਦੀ ਆ। ਸੁਰਜੀਤ ਕੌਰ ਉਹਨੂੰ ਲੱਖ ਸਮਝਾਉਣ ਦੀ ਕੋਸ਼ਿਸ਼ ਕਰਦੀ ਆ, ਪਰ ਉਹਦੀ ਗੱਲ ਨਹੀਂ ਸੁਣਦੀ, ਆਪਦੀਆਂ ਹੀ ਉਹ ਹੈ ਨਾ ਸੁਣਾ ਕੇ ਤੇ ਅੰਦਰ ਵੜ ਜਾਂਦੀ ਆ। ਅਤੇ ਸ਼ਾਮ ਨੂੰ ਜਦੋਂ ਬਿੱਕਰ ਸਿੰਘ ਘਰੇ ਆਉਂਦਾ ਤਾਂ ਮਿੰਦੀ ਪਾ ਲੈਂਦੀ ਆ ਕਲੇਸ਼, ਕਹਿੰਦੀ ਵੀ ਇਹ ਤਾਂ ਮੇਰੇ ਮੁੰਡੇ ਨੂੰ ਜਰਦੀ ਨਹੀਂ, ਇਹ ਤਾਂ ਮੇਰੇ ਮੁੰਡੇ ਨੂੰ ਮਾਰਨਾ ਚਾਹੁੰਦੀ ਆ। ਅਤੇ ਜਿਹੜਾ ਬਿੱਕਰ ਸਿੰਘ ਆ ਨਾ, ਉਹ ਵੀ ਆਪਣੇ ਘਰ ਵਾਲੀ ਦੇ ਇੰਨਾ ਮਗਰ ਲੱਗਦਾ ਅਤੇ ਉਹਨੂੰ ਕਹਿੰਦਾ ਵੀ ਸੁਰਜੀਤ ਕੁਰੇ ਬਹੁਤ ਹੋ ਗਿਆ। ਅਤੇ ਉੱਧਰੋਂ ਮਿੰਦੀ ਇਹ ਗੱਲ ਕਹਿ ਦਿੰਦੀ ਆ ਵੀ ਜਾਂ ਤਾਂ ਇਸ ਘਰ 'ਚ ਇਹ ਰਹੂ ਜਾਂ ਮੈਂ। ਤਾਂ ਫਿਰ ਹੁਣ ਗੱਲ ਆਉਂਦੀ ਆ ਵੀ ਸੁਰਜੀਤ ਕੌਰ ਕਿੱਥੇ ਰਹੂ। ਸੁਰਜੀਤ ਕੌਰ ਦੀ ਸੱਸ ਉਹਨੂੰ ਕਹਿੰਦੀ ਆ ਵੀ ਤੂੰ ਆਪਣੇ ਪੇਕੇ ਚਲੀ ਜਾ। ਤਾਂ ਸੁਰਜੀਤ ਕੌਰ ਦੀ ਇਹ ਗੱਲ ਯਾਦ ਆਉਂਦੀ ਆ ਵੀ ਜਦੋਂ ਮੇਰੀ ਡੋਲੀ ਮੇਰੇ ਬਾਪ ਦੇ ਘਰੋਂ ਉੱਠੀ ਸੀ ਤਾਂ ਮੇਰੇ ਬਾਪ ਨੇ ਮੈਨੂੰ ਇੱਕੋ ਹੀ ਗੱਲ ਕਹੀ ਸੀ ਵੀ ਦੇਖ ਧੀਏ, ਤੇਰੀ ਮੈਂ ਡੋਲੀ ਤੋਰਤੀ ਅਤੇ ਹੁਣ ਤੇਰੀ ਅਰਥੀ ਹੈ ਨਾ ਜਿਹੜੀ ਸਹੁਰੇ ਘਰੋਂ ਉੱਠਣੀ ਚਾਹੀਦੀ ਆ, ਚਾਹੇ ਤੈਨੂੰ ਜਿੰਨੀ ਮਰਜ਼ੀ ਔਖ ਆਵੇ ਉੱਥੇ, ਪਰ ਤੈਨੂੰ ਉੱਥੇ ਹੀ ਰਹਿਣਾ ਪਊਗਾ। ਅਤੇ ਸੁਰਜੀਤ ਕੌਰ ਆਪਣੀ ਸੱਸ ਨੂੰ ਕਹਿੰਦੀ ਵੀ ਮੈਂ ਆਪਣੇ ਪੇਕੇ ਨਹੀਂ ਜਾਊਂਗੀ, ਮੈਂ ਤਾਂ ਪਸ਼ੂਆਂ ਵਾਲੇ ਬਾੜੇ 'ਚ ਰਹਿ ਲੂੰਗੀ। ਅਤੇ ਇਹ ਗੱਲ ਸੁਣ ਕੇ ਉਹਦੀ ਸੱਸ ਨੂੰ ਧੱਕਾ ਲੱਗਦਾ, ਉਹ ਕਹਿੰਦੀ ਧੀਏ ਮੇਰੇ ਤੋਂ ਜਰੀ ਨਹੀਂ ਜਾਣੀ। ਉਹ ਕਹਿੰਦੀ ਕੋਈ ਨਾ, ਜਦੋਂ ਇੰਨਾ ਕੁਛ ਜਰ ਲਿਆ ਹੁਣ ਤਾਂ ਫਿਰ ਜਰਨਾ ਹੀ ਪਊ। ਚਲੋ ਭਰੇ ਹੋਏ ਮਨ ਦੇ ਨਾਲ ਸੁਰਜੀਤ ਕੌਰ ਆਪਣਾ ਸਮਾਨ ਚੱਕਦੀ ਆ ਅਤੇ ਪਸ਼ੂਆਂ ਵਾਲੇ ਬਾੜੇ ਦੇ ਵਿੱਚ ਉਹਨਾਂ ਦੇ ਦੋ ਕਮਰੇ ਪਾਏ ਹੁੰਦੇ ਆ, ਉੱਧਰ ਲੈ ਜਾਂਦੀ ਆ। ਉਸ ਤੋਂ ਬਾਅਦ ਉਹ ਕਦੇ ਵੀ ਇੱਧਰ ਨਹੀਂ ਆਉਂਦੀ। ਉਹਦੀ ਸੱਸ ਉਹਨੂੰ ਰੋਟੀ ਪਾਣੀ ਦੇ ਆਉਂਦੀ ਆ, ਉਹ ਉੱਧਰ ਕਦੇ ਧਾਰਾਂ ਕੱਢ ਲੈਂਦੀ ਆ, ਚਲੋ ਝਾੜੂ ਝੂੜੂ ਲਾ ਦਿੰਦੀ ਆ। ਜਦੋਂ ਕੰਮ ਵਾਲੀਆਂ ਆਉਂਦੀਆਂ ਉਹਨਾਂ ਨੂੰ ਵੀ ਸੁਰਜੀਤ ਕੌਰ ਦੀ ਇਹ ਹਾਲਤ ਵੇਖ ਕੇ ਤਰਸ ਆਉਂਦਾ ਅਤੇ ਪਿੰਡ ਦੇ ਵਿੱਚ ਵੀ ਇਹ ਗੱਲ ਫੈਲ ਜਾਂਦੀ ਆ ਵੀ ਜੈਲਦਾਰਾਂ ਦੀ ਛੋਟੀ ਨੂੰਹ ਨੇ ਆਪਦੀ ਭੈਣ ਨੂੰ ਸੌਕਣ ਬਣਾ ਲਿਆ ਅਤੇ ਪਸ਼ੂਆਂ ਵਾਲੇ ਬਾੜੇ 'ਚ ਕੱਢਤਾ। ਪਰ ਮਿੰਦੀ ਅਤੇ ਬਿੱਕਰ ਸਿੰਘ ਆ ਜਿਹੜੇ, ਉਹ ਦੋਨੋਂ ਪੁੱਤ ਦੇ ਨਸ਼ੇ ਦੇ ਵਿੱਚ ਇੰਨੇ ਅੰਨ੍ਹੇ ਹੁੰਦੇ ਆ ਵੀ ਉਹ ਦੇਖਦੇ ਨਹੀਂ ਵੀ ਅਸੀਂ ਕੀ ਸਹੀ ਕਰ ਰਹੇ ਹਾਂ, ਕੀ ਗਲਤ।
ਤਾਂ ਚਲੋ ਭਾਈ, ਕਰਦੇ ਕਰਾਉਂਦੇ ਦੋ ਤਿੰਨ ਸਾਲ ਬੀਤ ਜਾਂਦੇ ਆ। ਸੁਰਜੀਤ ਕੌਰ ਵਿਚਾਰੀ ਆਪਣਾ ਇਸੇ ਤਰ੍ਹਾਂ ਸਮਾਂ ਪਾਸ ਕਰਦੀ ਆ ਅਤੇ ਇੱਧਰੋਂ ਜਿਹੜੀ ਮਿੰਦੀ ਆ, ਇਹਦੀ ਸਿਹਤ ਨਾ ਦਿਨੋਂ ਦਿਨ ਢਿੱਲੀ ਹੁੰਦੀ ਜਾਂਦੀ ਆ, ਇਹ ਤੋਂ ਉੱਠਿਆ ਨਹੀਂ ਜਾਂਦਾ। ਪਹਿਲਾਂ ਤਾਂ ਹੁਣ ਕੰਮ ਕਦੇ ਕਰਿਆ ਨਹੀਂ ਸੀ, ਉਹੀ ਕਰਦੀ ਸੀ। ਹੁਣ ਇੱਧਰ ਕੰਮ ਵਾਲੀਆਂ ਲਾ ਰੱਖੀਆਂ ਸੀ, ਕੰਮ ਤਾਂ ਕੋਈ ਕਰਦੀ ਨਹੀਂ ਸੀ, ਪਰ ਬਿਮਾਰ ਰਹਿੰਦੀ ਸੀ। ਤਾਂ ਚਲੋ ਜਦੋਂ ਉਹਦੀ ਸਿਹਤ ਜ਼ਿਆਦਾ ਡਾਊਨ ਹੋਣ ਲੱਗਦੀ ਆ ਅਤੇ ਉਹਦੇ ਘਰ ਵਾਲਾ ਉਹਨੂੰ ਸ਼ਹਿਰ ਲੈ ਜਾਂਦਾ। ਡਾਕਟਰ ਨੂੰ ਜਦੋਂ ਜਾ ਕੇ ਚੈੱਕਅਪ ਕਰਾਉਂਦੇ ਆ ਤਾਂ ਡਾਕਟਰ ਦੱਸਦੇ ਆ ਵੀ ਮਿੰਦੀ ਨੂੰ ਕੈਂਸਰ ਆ ਅਤੇ ਇਹ ਬਹੁਤਾ ਚਿਰ ਨਹੀਂ ਬਚੂਗੀ। ਇਹ ਗੱਲ ਆ ਜਿਹੜੀ ਇਹ ਜਦੋਂ ਬਿੱਕਰ ਸਿੰਘ ਨੂੰ ਪਤਾ ਲੱਗਦੀ ਆ ਤਾਂ ਉਹਦੀਆਂ ਧਾਹਾਂ ਨਿਕਲ ਜਾਂਦੀਆਂ। ਉਹ ਆ ਕੇ ਆਪਦੀ ਮਾਂ ਨੂੰ ਗੱਲ ਦੱਸਦਾ, ਉਹ ਵੀ ਫਿਕਰਮੰਦ ਹੋ ਜਾਂਦੀ ਆ। ਤਾਂ ਹੁਣ ਬਿੱਕਰ ਸਿੰਘ ਆ ਜਿਹੜਾ, ਉਹਨੂੰ ਇਹ ਹੁੰਦਾ ਵੀ ਮੈਂ ਮਿੰਦੀ ਨੂੰ ਕਿਵੇਂ ਦੱਸਾਂ। ਉਹ ਮਿੰਦੀ ਨੂੰ ਦੱਸਦਾ ਨਹੀਂ, ਪਰ ਆਪਣੇ ਘਰ ਵਾਲੇ ਦੇ ਚਿਹਰੇ ਦੀ ਉਦਾਸੀ ਵੇਖ ਕੇ ਮਿੰਦੀ ਇਹ ਸਮਝ ਜਾਂਦੀ ਆ ਵੀ ਮੈਨੂੰ ਕੋਈ ਵੱਡੀ ਬਿਮਾਰੀ ਆ ਅਤੇ ਮੈਂ ਠੀਕ ਨਹੀਂ ਹੋਣਾ। ਅਤੇ ਜਦੋਂ ਸੁਰਜੀਤ ਕੌਰ ਨੂੰ ਆਪਣੀ ਭੈਣ ਦੀ ਬਿਮਾਰੀ ਬਾਰੇ ਪਤਾ ਲੱਗਦਾ, ਉਹਦਾ ਦਿਲ ਕਰਦਾ ਵੀ ਮੈਂ ਪਤਾ ਲੈਣ ਜਾਵਾਂ, ਪਰ ਉਹ ਡਰਦੀ ਨਹੀਂ ਆਉਂਦੀ। ਉਹਨੂੰ ਇਹ ਹੁੰਦਾ ਗਾ ਵੀ ਜੇ ਮੈਂ ਜਾਊਂਗੀ ਤਾਂ ਵੀ ਉਹ ਗੁੱਸਾ ਕਰੂਗੀ। ਉਹ ਕਦੇ ਕਿਸੇ ਤੋਂ ਕਦੇ ਕਿਸੇ ਤੋਂ ਉਹਦਾ ਹਾਲ ਚਾਲ ਪੁੱਛ ਲੈਂਦੀ ਆ। ਤਾਂ ਚਲੋ ਭਾਈ, ਇੱਕ ਦਿਨ ਸੁਰਜੀਤ ਕੌਰ ਨੂੰ ਮਿੰਦੀ ਦਾ ਸੁਨੇਹਾ ਮਿਲਦਾ। ਮਿੰਦੀ ਹੈ ਜਿਹੜੀ, ਉਹਨੂੰ ਪਤਾ ਹੁੰਦਾ ਵੀ ਹੁਣ ਮੈਂ ਬਾਹਲੇ ਦਿਨ ਨਹੀਂ ਬਚਦੀ। ਉਹ ਕੰਮ ਵਾਲੀ ਨੂੰ ਕਹਿੰਦੀ ਹੈ ਵੀ ਜਾ ਮੇਰੀ ਭੈਣ ਨੂੰ ਬੁਲਾ ਕੇ ਲਿਆ। ਕੰਮ ਵਾਲੀ ਜਾਂਦੀ ਹੈ ਅਤੇ ਕਹਿੰਦੀ ਹੈ ਕਿ ਭਾਬੀ, ਤੁਹਾਨੂੰ ਛੋਟੇ ਭਾਬੀ ਜੀ ਬੁਲਾਉਂਦੇ ਆ। ਤਾਂ ਸੁਰਜੀਤ ਕੌਰ ਉਹਨੇ ਪੈਰੀਂ ਉਹਦੇ ਨਾਲ ਤੁਰ ਪੈਂਦੀ ਆ। ਸੁਰਜੀਤ ਕੌਰ ਜਦੋਂ ਜਾ ਕੇ ਵੇਖਦੀ ਆ ਤਾਂ ਮਿੰਦੀ ਦੀ ਹਾਲਤ ਆ ਜਿਹੜੀ ਉਹ ਬਹੁਤ ਖਰਾਬ ਹੁੰਦੀ ਆ। ਉਹ ਮੰਜੇ 'ਤੇ ਪਈ ਨਹੀਂ ਦੀਂਹਦੀ ਹੁੰਦੀ, ਅੱਖਾਂ ਉਹਦੀਆਂ ਬੰਦ ਹੁੰਦੀਆਂ। ਸੁਰਜੀਤ ਜਾ ਕੇ ਉਹਦੇ ਸਿਰ 'ਤੇ ਹੱਥ ਰੱਖਦੀ ਆ ਅਤੇ ਉਹਨੂੰ ਕਹਿੰਦੀ ਆ, ਮਿੰਦੀ ਕਿਵੇਂ ਆ ਤੂੰ? ਮਿੰਦੀ ਅੱਖਾਂ ਖੋਲ੍ਹਦੀ ਆ ਅਤੇ ਉਹਦੀਆਂ ਅੱਖਾਂ ਭਰ ਆਉਂਦੀਆਂ। ਉਹ ਕਹਿੰਦੀ, ਹਾਂ ਭੈਣੇ ਠੀਕ ਆ। ਜਦੋਂ ਉਹ ਐਂ ਕਹਿੰਦੀ ਆ ਨਾ ਤਾਂ ਸੁਰਜੀਤ ਦੀਆਂ ਧਾਹਾਂ ਨਿਕਲ ਜਾਂਦੀਆਂ ਨੇਗੀਆਂ। ਦੋਨੋਂ ਭੈਣਾਂ ਇੱਕ ਦੂਜੀ ਦੇ ਗਲ ਲੱਗ ਕੇ ਰੋਣ ਲੱਗ ਜਾਂਦੀਆਂ ਨੇ। ਅਤੇ ਫਿਰ ਉਸ ਤੋਂ ਬਾਅਦ ਮਿੰਦੀ ਕਹਿੰਦੀ ਵੀ ਮੈਂ ਬਾਹਲੇ ਚਿਰ ਦੀ ਮਹਿਮਾਨ ਨਹੀਂ ਹੈਗੀ, ਮੈਂ ਥੋੜ੍ਹੇ ਚਿਰ ਦੀ ਮਹਿਮਾਨ ਆ। ਆਪਣਾ ਪੁੱਤਰ, ਉਹ ਆਪਣੇ ਪੁੱਤਰ ਨੂੰ ਕੋਲ ਬੁਲਾਉਂਦੀ ਆ। ਉਹਦਾ ਪੁੱਤਰ ਵਾਹਵਾ ਹੋ ਚੁੱਕਿਆ ਹੁੰਦਾ, ਤੁਰਿਆ ਫਿਰਦਾ ਹੁੰਦਾ। ਅਤੇ ਸੁਰਜੀਤ ਕੌਰ ਨੂੰ ਉਹਦਾ ਹੱਥ ਫੜਾ ਕੇ ਕਹਿੰਦੀ ਵੀ ਆਪਣੇ ਪੁੱਤਰ ਦਾ ਤੂੰ ਖਿਆਲ ਰੱਖਣਾ ਅਤੇ ਮੈਨੂੰ ਮਾਫ ਕਰ ਦੇ, ਮੈਂ ਜੋ ਤੇਰੇ ਨਾਲ ਕੀਤਾ ਉਹ ਚੰਗਾ ਨਹੀਂ ਕੀਤਾ, ਮੈਨੂੰ ਆਪਣੇ ਕੀਤੇ ਦੀ ਸਜ਼ਾ ਮਿਲ ਗਈ, ਪਰ ਆਪਣੇ ਪੁੱਤਰ ਨੂੰ ਤੂੰ ਓਨਾ ਹੀ ਪਿਆਰ ਦੇਈਂ ਜਿੰਨਾ ਪਿਆਰ ਮੈਂ ਕਰਦੀ ਸੀ। ਮੈਨੂੰ ਪਤਾ ਤੂੰ ਆਪਣੇ ਪੁੱਤਰ ਨੂੰ ਪਹਿਲਾਂ ਵੀ ਪਿਆਰ ਕਰਦੀ ਸੀ, ਪਰ ਮੈਂ ਤੈਨੂੰ ਨਾ ਸਮਝ ਸਕੀ ਅਤੇ ਮੈਂ ਆਪਣੇ ਕਰਮਾਂ ਦਾ ਭੋਗ ਕੇ ਚੱਲੀ ਹਾਂ। ਜਦੋਂ ਉਹ ਇਹ ਗੱਲ ਕਹਿੰਦੀ ਆ ਤਾਂ ਸੁਰਜੀਤ ਕੌਰ ਦੀਆਂ ਅੱਖਾਂ ਭਰ ਆਉਂਦੀਆਂ ਅਤੇ ਸੁਰਜੀਤ ਕੌਰ ਆ ਜਿਹੜੀ ਉਹ ਉਹਨੂੰ ਕਹਿੰਦੀ ਵੀ ਨਾ ਭੈਣੇ, ਮੈਂ ਤਾਂ ਤੇਰੇ ਬਾਰੇ ਕਦੇ ਐਂ ਸੋਚਿਆ ਨਹੀਂ। ਉਹਨੂੰ ਚੁੱਪ ਕਰਾ ਲੈਂਦੀ ਆ, ਉਹਨੂੰ ਗਲ ਲਾ ਕੇ ਇੰਨੀ ਮਤਲਬ ਘੁੱਟ ਕੇ ਜੱਫੀ ਪਾਉਂਦੀ ਆ, ਤਾਂ ਜਿਹੜੀ ਮਿੰਦੀ ਆ ਉਹ ਸੁਰਜੀਤ ਕੌਰ ਦੀਆਂ ਬਾਹਾਂ ਦੇ ਵਿੱਚ ਹੀ ਰਹਿ ਜਾਂਦੀ ਆ। ਅਤੇ ਉਸ ਤੋਂ ਬਾਅਦ ਸੁਰਜੀਤ ਕੌਰ ਅਤੇ ਉਹਦੀ ਸੱਸ ਉੱਚੀ ਉੱਚੀ ਰੋਣ ਲੱਗ ਜਾਂਦੀਆਂ, ਘਰ ਦੇ ਵਿੱਚ ਵਹਿਣ ਪੈਣੇ ਸ਼ੁਰੂ ਹੋ ਜਾਂਦੇ ਆ। ਹੁਣ ਜਾਂਦੀ ਜਾਂਦੀ ਮਿੰਦੀ ਆਪਣੇ ਕੀਤੇ ਗੁਨਾਹਾਂ ਦਾ ਅਤੇ ਆਪਣੀ ਭੈਣ ਨਾਲ ਪਾਏ ਵੈਰ ਦਾ ਸਮਝੌਤਾ ਕਰਕੇ ਇਸ ਦੁਨੀਆ ਤੋਂ ਚਲੀ ਜਾਂਦੀ ਆ।
ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਆਪਣੀ ਇਹ ਕਹਾਣੀ? ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ ਜੀ।